ਮਸ਼ਹੂਰ Punjabi ਸਿੰਗਰ Rajvir Jawanda ਦਾ ਕੱਲ ਸਵੇਰੇ ਸਾਢੇ ਦਸ ਵਜੇ ਬੱਦੀ ਨਾਲਾਗੜ੍ਹ ਰੋਡ ਦੇ ਉੱਤੇ ਐਕਸੀਡੈਂਟ ਹੁੰਦਾ। ਸਵੇਰੇ ਸਾਢੇ ਦਸ ਵਜੇ ਜਦੋਂ ਉਹ ਪਿੰਜੌਰ ਤੋਂ ਬੱਦੀ ਨਾਲਾਗੜ੍ਹ ਰੋਡ ਦੇ ਉੱਤੇ ਚੜ੍ਹਦੇ ਨੇ ਤੇ ਕਰੀਬ ਇੱਕ ਕਿਲੋਮੀਟਰ ਦੀ ਦੂਰੀ ਦੇ ਉੱਤੇ ਜਦ ਟਰਨਿੰਗ ਪੁਆਇੰਟ ਹੁੰਦਾ ਹੈ, ਮੋੜ ਹੁੰਦਾ, ਉਸ ਮੋੜ ਦੇ ਉੱਤੇ ਉਹ ਪਹੁੰਚਦੇ ਨੇ ਤੇ ਉੱਥੇ ਦੋ ਅ, ਜਿਹੜੇ ਅ, ਸਾਹਨ ਹੈ ਆਪਸ ਦੇ ਵਿੱਚ ਲੜ ਰਹੇ ਹੁੰਦੇ ਨੇ ਤੇ ਅਚਾਨਕ ਸੜਕ ਦੇ ਉੱਤੇ ਆ ਜਾਂਦੇ ਨੇ। ਉਸੇ ਰੋਡ ਦੇ ਉੱਤੇ, ਉਸੇ ਜਗ੍ਹਾ ਦੇ ਉੱਤੇ ਇਸ ਸਮੇਂ ਮੈਂ ਖੜਾ, ਬੱਦੀ ਨਾਲਾਗੜ੍ਹ ਰੋਡ ਹੈਗਾ, ਜਿੱਥੇ ਅ, ਸਾਹਨਾਂ ਦੀ ਲੜਾਈ ਜਦੋਂ ਹੋ ਰਹੀ ਸੀ ਤਾਂ ਸਰਾ- ਸਾਹਨ ਇਸੇ ਜਗ੍ਹਾ ਤੇ ਪਹੁੰਚੇ। ਇੱਥੇ ਆ ਕੇ ਉਹ ਲੜਦੇ ਨੇ ਤੇ ਇੱਕਦਮ ਨਾਲ Rajvir Jawanda, ਜਿਹੜੇ ਕਿ ਪਿੰਜੌਰ ਤੋਂ, ਜਿਹੜੇ ਇੱਕ ਕਿਲੋਮੀਟਰ ਦੂਰੀ ਹੈ ਇੱਥੋਂ ਪਿੰਜੌਰ ਦੀ, ਉੱਥੋਂ ਆਉਂਦੇ ਨੇ ਤੇ ਆ ਕੇ ਇੱਕਦਮ ਨਾਲ ਅ, ਜਦੋਂ ਸਾਹਨ ਅੱਗੇ ਆ ਜਾਂਦੇ ਨੇ ਤੇ ਉਹਨਾਂ ਦੇ ਵਿੱਚ ਵੱਜ ਜਾਂਦੇ ਨੇ। ਹਾਲਾਂਕਿ ਅ, ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਸੀ ਕਿ ਬਲੈਰੋ ਗੱਡੀ ਦੇ ਵਿੱਚ ਉਹ ਵੱਜੇ ਨੇ ਅ, ਸਾਹਨਾਂ ਤੋਂ ਵੱਜਦੇ ਵੱਜਦੇ, ਲੇਕਿਨ ਐਸੀ ਕੋਈ ਗੱਲ ਨਹੀਂ ਸੀਗੀ। ਉਸ ਸਮੇਂ ਇਸੇ ਸੜਕ ਦੇ ਉੱਤੇ ਅ, ਲੜ ਰਹੇ ਸੀਗੇ ਸਾਹਨ, ਤਾਂ ਇੱਥੇ ਆ ਕੇ ਸਾਹਨਾਂ ਦੇ ਵਿੱਚ ਉਹਨਾਂ ਦੀ ਬਾਈਕ ਜਿਹੜੀ ਹੈਗੀ ਆ ਉਹ ਟਕਰਾਈ ਸੀ। ਕਾਫੀ ਮਹਿੰਗੀ B M W ਦੀ ਬਾਈਕ ਹੈ, ਕਰੀਬ ਕਰੀਬ ਸਤਾਈ ਲੱਖ ਦੀ ਉਹ ਬਾਈਕ ਦੱਸੀ ਜਾ ਰਹੀ ਹੈ। ਹਾਲਾਂਕਿ ਉਹ ਬਾਈਕ ਨੂੰ ਪਰਿਵਾਰਕ ਮੈਂਬਰ ਲੈ ਗਏ ਨੇ। ਅ, ਪਿੰਜੌਰ ਥਾਣਾ ਦੇ ਵਿੱਚ ਉਹਨਾਂ ਅ, ਦਾ ਅ, ਇਹ ਪਰਚਾ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ। ਤਾਂ ਤਸਵੀਰਾਂ ਦਿਖਾ ਦਿਓ, ਇਹ ਅਵਾਰਾ ਪਸ਼ੂ ਨੇ। ਅਵਾਰਾ ਪਸ਼ੂ ਅ, ਇੱਥੇ ਹੁਣ ਵੀ ਖੜੇ ਨੇ ਤੇ ਕੱਲ ਵੀ ਆ। ਹਮੇਸ਼ਾ ਇੱਥੇ ਆਸ-ਪਾਸ ਦੇ ਲੋਕ ਦੱਸਦੇ ਨੇ ਕਿ ਅਵਾਰਾ ਪਸ਼ੂ ਰਹਿੰਦੇ ਹੀ ਨੇ, ਅਚਾਨਕ ਉਹ ਸੜਕਾਂ ਦੇ ਉੱਤੇ ਆ ਜਾਂਦੇ ਨੇ ਤੇ ਜਿਹੜੇ ਕਿ ਘਟਨਾਵਾਂ ਦਾ ਕਾਰਨ ਬਣਦੇ ਨੇ। ਤਾਂ ਇਹ ਅੱਜ ਜਿਹੜੀ ਇਹ ਅਪਡੇਟ ਆਈ ਆ ਕਿ Rajvir Jawanda ਦੀ ਸਿਹਤ ਹੁਣ ਅੱਗੇ ਨਾਲੋਂ ਸੁਧਾਰ ਜ਼ਰੂਰ ਹੈਗਾ, ਲੇਕਿਨ ਹਾਲੇ ਵੀ ਉਹ ਕ੍ਰਿਟੀਕਲ ਹਾਲਤ ਦੇ ਵਿੱਚ ਹੈਗੇ ਨੇ।